ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ ਹੋ? ਠੀਕ ਹੀ ਰਿਹਾ ਕਰੋ, ਖੁਸ਼ ਰਿਹਾ ਕਰੋ। ਆਪਣੇ ਲਈ ਨਹੀਂ, ਆਪਣੇ ਕਿਸੇ ਯਾਰ ਦੋਸਤ ਲਈ, ਭੈਣ ਭਰਾ ਲਈ ਤੇ ਮਾਪਿਆਂ ਲਈ ਖੁਸ਼ ਰਿਹਾ ਕਰੋ, ਹਨਾ। ਜ਼ਿੰਦਗੀ 'ਚ ਸੁੱਖ ਦੁੱਖ ਆਉਂਦੇ ਰਹਿੰਦੇ ਆ, ਪਰ ਤਗੜੇ ਰਿਹਾ ਕਰੋ। ਤੇ ਬਾਕੀ ਮੈਂ ਕਿਹਾ ਤੁਹਾਡੇ ਨਾਲ ਕੁਝ ਕੁ ਗੱਲਾਂ ਸਾਂਝੀਆਂ ਕਰੀਏ। ਜੇ ਚਾਰ ਬੰਦੇ ਹੁਣ ਦੇਖਦੇ ਆ ਨਾ, ਮਾਲਕ ਦੀ ਕਿਰਪਾ ਨਾਲ ਚਾਰ ਛਿੱਲੜ ਜੋੜੇ ਆ, ਤੇ ਕੁਛ ਇੱਦਾਂ ਦੀਆਂ ਗੱਲਾਂ ਜਿਹੜੀਆਂ ਕਿ ਯਾਦਾਂ ਬਣ ਕੇ ਰਹਿ ਜਾਣੀਆਂ, ਇਹ ਹੋਣਾ ਹੀ ਹੋਣਾ ਆ। ਕੁਝ ਕੁ ਗੱਲਾਂ, ਕੁਝ ਕੁ ਨਫ਼ਰਤ ਭਰੀਆਂ ਗੱਲਾਂ, ਕੁਝ ਕੁ ਪਿਆਰ ਭਰੀਆਂ ਗੱਲਾਂ, ਕੁਝ ਕੁ ਚੰਗੀਆਂ ਗੱਲਾਂ, ਕੁਝ ਕੁ ਮਾੜੀਆਂ ਗੱਲਾਂ, ਇਹ ਸਾਰੀਆਂ ਯਾਦਾਂ ਬਣ ਕੇ ਰਹਿ ਜਾਣੀਆਂ। ਮੈਂ ਉੱਦਾਂ ਹੀ ਨਾ ਸੋਚਦਾ ਪਿਆ ਸੀ, ਇਕੱਲਾ ਸੀਗਾ, ਕਿ ਯਾਰ ਜਦੋਂ ਚਾਰ ਛਿੱਲੜ ਨਹੀਂ ਸੀ, ਪੈਸੇ ਨਹੀਂ ਸੀਗੇ ਨਾ, ਮਾੜੇ ਮੋਟੇ ਲੋਕੀ ਨਹੀਂ ਜਾਣਦੇ ਸੀਗੇ, ਉਦੋਂ ਤੇ ਹੁਣ ਦੀ ਜ਼ਿੰਦਗੀ ਦੇ ਵਿੱਚ ਫਰਕ ਪਿਆ ਆ। ਪਹਿਲਾਂ ਮੈਂ ਸੋਚਿਆ ਨਹੀਂ ਯਾਰ ਉੱਦਾਂ ਦੇ ਉੱਦਾਂ ਹੀ ਹੈ ਨਾ, ਕੋਈ ਫਰਕ ਨਹੀਂ ਪਿਆ। ਫਿਰ ਕੁਝ ਕੁ ਹਾਦਸੇ, ਕੁਝ ਕੁ ਗੱਲਾਂ ਇੱਦਾਂ ਦੀਆਂ ਹੋ ਜਾਂਦੀਆਂ ਆ ਜਿਨ੍ਹਾਂ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੁੰਦਾ, ਅਤੇ ਉਹ ਨੈੱਟ 'ਤੇ ਸਾਹਮਣੇ ਆ ਜਾਂਦੀਆਂ ਅਤੇ ਫਿਰ ਉੱਥੋਂ ਪਤਾ ਲੱਗਦਾ ਕਿ ਹਾਂ ਸਾਜਨ ਨਾਲ ਫਰਕ ਪਿਆ ਆ। ਫਰਕ ਨਹੀਂ, ਬਹੁਤ ਫਰਕ ਪਿਆ ਆ। ਜਿੱਦਾਂ ਕਿ ਮੈਂ ਸੋਚਦਾ ਸੀਗਾ, ਕੋਈ ਵੀ ਬੰਦਾ ਲਾ ਲਓ, ਕੋਈ ਵਲੋਗਰ ਆ, ਕੋਈ ਇੰਸਟਾਗ੍ਰਾਮਰ ਆ, ਕੋਈ ਸਨੈਪਚੈਟਰ ਆ, ਕੋਈ ਰੋਸਟਰ ਆ, ਕੋਈ ਆਰਟਿਸਟ ਆ, ਸਿੰਗਰ ਆ, ਕੋਈ ਮੋਡਲ ਆ, ਜੇ ਕੱਲ੍ਹ ਨੂੰ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ, ਮਾਲਕ ਨਾ ਕਰੇ ਤਾਂ ਹੋਵੇ ਨਾ, ਕਿ ਕੋਈ ਵੀ ਹਾਦਸਾ ਹੁੰਦਾ ਨਿੱਕਾ ਮੋਟਾ ਨਾ, ਅਤੇ ਹਾਦਸੇ ਹਰ ਹਰੇਕ ਨਾਲ ਹੁੰਦੇ ਨਾ, ਜਿਹੜੇ ਨੋਰਮਲ ਬੰਦੇ ਆ ਉਹਨਾਂ ਨਾਲ ਵੀ ਹੁੰਦੇ ਆ, ਜਿਹੜੇ ਆਰਟਿਸਟ ਲੋਕ ਆ ਕੋਈ ਵੀ ਆ ਉਹਨਾਂ ਨਾਲ ਵੀ ਹੁੰਦੇ ਹੀ ਆ, ਕਿਉਂਕਿ ਟਾਈਮ ਇੱਕ ਜਿਹਾ ਨਹੀਂ ਰਹਿੰਦਾ ਨਾ। ਜਦੋਂ ਟਾਈਮ ਲੰਘਣਾ ਆ, ਜਦੋਂ ਟਾਈਮ ਬੀਤਣਾ ਆ, ਅਤੇ ਫਿਰ ਕੁਝ ਕੁ ਗੱਲਾਂ ਇੱਦਾਂ ਦੀਆਂ ਹੋ ਜਾਂਦੀਆਂ ਜਾਂ ਕੋਈ ਆਈ ਚਲਾਈ ਇੱਦਾਂ ਦੀ ਹੋ ਜਾਂਦੀ ਹੈ, ਕੋਈ ਜ਼ਿੰਦਗੀ 'ਚ ਆ ਜਾਂਦਾ, ਕੋਈ ਚਲ ਜਾਂਦਾ ਆ, ਜੋ ਕਿ ਸੱਚ ਹੈ ਨਾ। ਇੱਕ ਦਿਨ ਜੇ ਆਏ ਆ ਤਾਂ ਜਾਣਾ ਤਾਂ ਹੈਗਾ ਹੀ ਨਾ। ਕੁਝ ਕੁ ਹਾਦਸੇ ਇੱਦਾਂ ਦੇ ਹੋ ਜਾਂਦੇ ਜਿਨ੍ਹਾਂ ਨਾਲ ਬਹੁਤ ਫਰਕ ਪੈ ਜਾਂਦਾ। ਸਮਝ ਲਓ ਕਿ ਕਿਸੇ ਘਰੇ ਡੈਥ ਹੋ ਗਈ, ਸਮਝ ਲਓ ਨਾ ਡੈਥ ਹੁੰਦੀ ਆ, ਆ ਪਿੱਛੇ ਚਲੋ ਨਾਮ ਤਾਂ ਨਹੀਂ ਲਊਂਗਾ, ਮਤਲਬ ਕਿ ਕਿਸੇ ਆਰਟਿਸਟ ਦੀ ਡੈਥ ਹੋ ਜਾਂਦੀ ਨਾ, ਅਤੇ ਜਿਹੜਾ ਕੋਈ ਨੋਰਮਲ ਬੰਦਾ ਆ ਉਹਨੂੰ ਤਾਂ ਪਤਾ ਹੀ ਹੈ ਨਾ ਕਿ ਹਾਂ ਵੀ ਚਲੋ ਜੋ ਹੋਣਾ ਸੀਗਾ ਉਹ ਤਾਂ ਹੋ ਗਿਆ ਨਾ, ਉਹਨੂੰ ਕੋਈ ਟਾਲ ਨਹੀਂ ਸਕਦਾ ਨਾ। ਚਲੋ ਦਿਲਾਂ ਦੇ ਵਿੱਚ ਹੁੰਦਾ ਆ, ਪਿਆਰ ਹੁੰਦਾ ਆ, ਮੁਹੱਬਤ ਹੁੰਦੀ ਹੈ ਦਿਲਾਂ ਵਿੱਚ ਕਿ ਹਾਂ ਇਹ ਚੀਜ਼ਾਂ ਦਿਲ 'ਚ ਹੀ ਰਹਿਣੀ ਚਾਹੀਦੀ ਕਿ ਯਾਰ ਚਲੋ ਚਲ ਗਿਆ, ਉਹਦਾ ਸੀਗਾ, ਉਹਨੇ ਜਿੰਨਾ ਭੋਗਣਾ ਸੀਗਾ ਭੋਗ ਲਿਆ ਨਾ, ਉਹਨੂੰ ਆਪਾਂ ਰੋਕ ਨਹੀਂ ਸਕਦੇ ਸੀ, ਨਾ ਹੀ ਕੋਈ ਰੋਕ ਸਕਦਾ, ਕਿਸੇ ਨੂੰ ਨਹੀਂ ਰੋਕ ਸਕਦਾ।
ਕੋਈ ਮਤਲਬ ਕਿ ਇੱਥੇ ਦੁਨੀਆ 'ਤੇ ਕਿਸੇ ਨੂੰ ਫੜ ਕੇ ਨਹੀਂ ਰੱਖ ਸਕਦਾ ਕਿ ਨਹੀਂ, ਤੂੰ ਮੇਰੇ ਨਾਲ ਹਮੇਸ਼ਾ ਹੀ ਰਹਿਣਾ ਆ। ਹਮੇਸ਼ਾ ਕੋਈ ਨਹੀਂ, ਹਮੇਸ਼ਾ ਲਈ ਕੋਈ ਨਹੀਂ ਆਉਂਦਾ। ਹਮੇਸ਼ਾ ਲਈ ਨਾ ਮਾਪੇ ਆ, ਨਾ ਹਮੇਸ਼ਾ ਲਈ ਭੈਣ ਭਰਾ ਆ, ਨਾ ਹੀ ਕੋਈ ਯਾਰ ਦੋਸਤ ਨਾ। ਇੱਕ ਟਾਈਮ ਇੱਦਾਂ ਦਾ ਆਉਣਾ ਆ ਕਿ ਆਉਣਾ ਹੀ ਆਉਣਾ ਹੈ ਨਾ। ਅਤੇ ਬਾਕੀ ਗੱਲ ਇੱਥੇ ਸੀਗੀ, ਹਾਂ, ਮਤਲਬ ਕਿ ਜਿਹੜਾ ਬੰਦਾ ਮਾੜਾ ਮੋਟਾ ਚਲੋ ਜਿਹਦਾ ਨਾਮ ਹੋ ਜਾਂਦਾ ਨਾ, ਉਹਨਾਂ ਦੇ ਘਰੇ ਡੈਥ ਹੋ ਜਾਂਦੀ ਆ ਅਤੇ ਉਹਨੇ ਹੁਣ ਆਪਣਾ ਰੋਜ਼ਗਾਰ ਤਾਂ ਚਲਾਉਣਾ ਹੀ ਨਾ। ਉਹਨਾਂ ਦਾ ਕਿੱਤਾ ਕੀ ਆ? ਇੰਸਟਾਗ੍ਰਾਮ ਆ, ਹੈ ਨਾ। ਜੇ ਕੋਈ ਇੰਸਟਾਗ੍ਰਾਮਰ ਆ, ਉਹਨੇ ਇੰਸਟਾਗ੍ਰਾਮ 'ਤੇ ਰੀਲਾਂ ਪਾਉਣੀਆਂ, ਜੇ ਕੋਈ ਯੂਟਿਊਬਰ ਆ, ਉਹਨੇ ਯੂਟਿਊਬ 'ਤੇ ਵਲੋਗ ਪਾਉਣੇ ਆ, ਜੇ ਕੋਈ ਆਰਟਿਸਟ ਆ, ਉਹਨੇ ਗਾਣੇ ਕਰਨੇ ਆ, ਅਤੇ ਜੇ ਕੋਈ ਮੋਡਲ ਆ, ਉਹਨੇ ਗਾਣਿਆਂ 'ਚ ਰੋਲ ਕਰਨਾ ਆ, ਕਿਉਂਕਿ ਉਹਨਾਂ ਨੂੰ ਕਰਨਾ ਹੀ ਪੈਣਾ ਆ। ਹੁਣ ਹਰੇਕ ਨਾਲ ਹੁੰਦੇ ਆ ਨਾ ਹਾਦਸੇ, ਹਰੇਕ ਨਾਲ ਹੁੰਦੇ ਆ। ਨੋਰਮਲ ਲਾਈਫ 'ਚ ਕੀ ਹੁੰਦਾ ਆ ਕਿ ਕਿਸੇ ਦੇ ਘਰੇ ਡੈਥ ਹੋ ਜਾਂਦੀ ਆ ਅਤੇ ਅੱਠ ਦਿਨਾਂ ਬਾਅਦ ਉਹ ਸ਼ੋਪਕੀਪਰਾਂ ਨੂੰ ਦੁਕਾਨ ਖੋਲ੍ਹਣੀ ਪੈਣੀ ਆ, ਨੌ ਦਿਨਾਂ ਬਾਅਦ ਖੋਲ੍ਹਣੀ ਪੈਣੀ, ਖੋਲ੍ਹਣੀ ਪੈਣੀ ਹੈ, ਕਿਉਂਕਿ ਘਰ ਦਾ ਮੁੜ ਕੇ ਸਰਕਲ ਚੱਲਣਾ ਨਹੀਂ, ਸਭ ਕੁਛ ਹਿੱਲ ਜਾਣਾ। ਜਿਹੜਾ ਜਾਣਾ ਸੀ ਉਹ ਚੱਲ ਜਾਂਦਾ ਆ, ਉਹ ਤੋਂ ਬਾਅਦ ਜਿਹੜੀ ਜ਼ਿੰਮੇਵਾਰੀਆਂ ਆ, ਉਹ ਤੋਂ ਬੰਦਾ ਮੁਕਤ ਨਹੀਂ ਹੋ ਸਕਦਾ, ਕਦੇ ਵੀ ਨਹੀਂ ਹੋ ਸਕਦਾ। ਪਰ ਹੁਣ ਜੇ ਗੱਲ ਕਰੀਏ ਕਿਸੇ ਵੀ ਆਰਟਿਸਟ ਦੀ ਜਾਂ ਕਿਸੇ ਵੀ ਹੈ ਨਾ ਬੰਦੇ ਦੀ, ਆਪਣੀ ਗੱਲ ਨਹੀਂ ਕਰਦਾ ਮੈਂ, ਕੋਈ ਆਰਟਿਸਟ ਨਹੀਂ ਹੈਗਾ, ਮੈਂ ਕਿਸੇ ਦੀ ਵੀ ਗੱਲ ਕਰ ਲਈਏ, ਉਹਨਾਂ ਦੇ ਰਿਸ਼ਤੇਦਾਰਾਂ 'ਚ ਕਿਸੇ ਦੀ ਡੈਥ ਹੋ ਜਾਂਦੀ ਆ, ਉਹ ਬੰਦਾ ਹੈ ਨਾ ਚਲੋ ਮਹੀਨੇ ਦੋ ਮਹੀਨੇ ਗਾਣੇ ਨਹੀਂ ਕਰਦਾ, ਪਰ ਤੀਜੇ ਮਹੀਨੇ ਜੇ ਉਹਨੇ ਗਾਣਾ ਕੀਤਾ ਤਾਂ ਲੋਕੀ ਉਹਨੂੰ ਟੌਂਟ ਮਾਰ ਦੇਣਾ ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਤੇਰੇ ਇੱਦਾਂ ਹੋਈ ਸੀਗੀ ਅਤੇ ਤੂੰ ਗਾਣੇ ਕਰਨ ਲੱਗਾ। ਬਾਬਾ ਜੀ, ਉਹ ਵਿਚਾਰਾ ਹੁਣ ਕੀ ਕਰੇ? ਹੁਣ ਕੱਲ੍ਹ ਨੂੰ ਐਕਸਪੋਜ਼ ਐਕਸਪੋਜ਼ ਪਤਾ ਨਹੀਂ ਇੰਗਲਿਸ਼ 'ਚ ਕੀ ਹੁੰਦਾ, ਕਿ ਸਮਝ ਲਓ ਕਿ ਮੈਂ ਦੁਨੀਆ ਤੋਂ ਚੱਲ ਜਾਂਦਾ ਨਾ, ਹੁਣ ਜਿਹੜਾ ਸਾਡਾ ਕੰਮ ਹੈ, ਜਿਹੜਾ ਸਾਡਾ ਕਿੱਤਾ, ਉਹ ਤਾਂ ਰੀਲਾਂ ਹੀ ਆ, ਉਹ ਤੋਂ ਬਾਅਦ ਤਾਂ ਨਹੀਂ ਕੁਛ ਹੈਗਾ। ਹੁਣ ਇਹ ਤਾਂ ਹੈ ਨਹੀਂ ਗਾ ਕਿ ਸਾਡਾ ਬੈਕਗਰਾਊਂਡ ਬਹੁਤ ਤਕੜਾ ਆ, ਆਪਾਂ ਰਜਵਾੜੇ ਆ ਨਾ, ਨਹੀਂ ਰਜਵਾੜੇ ਨਹੀਂ ਗੇ, ਚਲੋ ਮਾਲਕ ਨੇ ਬਾਂਹ ਫੜੀ ਆ, ਸਹੀ ਹੋ ਗਿਆ ਸਭ ਕੁਝ ਹੈ ਨਾ। ਪਰ ਜਿਹੜਾ ਕਿੱਤਾ ਆ, ਜਿੱਦਾਂ ਹੁਣ ਮੈਂ ਇੰਸਟਾਗ੍ਰਾਮ ਦੇ ਕਰਕੇ, ਯੂਟਿਊਬ ਦੇ ਕਰਕੇ, ਸਨੈਪਚੈਟ ਦੇ ਕਰਕੇ ਆਪਾਂ ਗੱਡੀ ਲਈ ਆ। ਹੁਣ ਲੋਕਾਂ ਨੇ ਕਹਿਣਾ ਤੇਰੇ ਕਿਹੜਾ ਵੇਲਣੇ 'ਚ ਬਾਂਹ ਆਈ ਸੀ, ਤੂੰ ਨਾ ਲੈਂਦਾ, ਹੈ ਨਾ। ਪਰ ਜਦੋਂ ਬੰਦਾ ਕਮਾਉਂਦਾ ਹੈ, ਹਰੇਕ ਬੰਦਾ ਆਪਣੇ ਸ਼ੌਂਕ ਪੂਰੇ ਕਰਨ ਨੂੰ ਕਰਦਾ ਹੈ ਨਾ ਕਿ ਹਾਂ ਯਾਰ ਚੱਲ ਸ਼ੌਂਕ ਪੂਰਾ ਹੋ ਜਾਵੇ। ਕਿਸ਼ਤਾਂ 'ਤੇ ਹੈ ਨਾ ਗੱਡੀ ਲੈ ਲਈ ਆ ਅਤੇ ਕਿਸ਼ਤ ਹੈਗੀ ਹੈ ਪੱਚੀ ਕੁ ਹਜ਼ਾਰ ਰੁਪਏ ਕਿਸ਼ਤ ਹੈ ਨਾ, ਅਤੇ ਫਲੈਟ ਦਾ ਰੈਂਟ ਵੀ ਹੈਗਾ ਆ। ਬਾਕੀ ਚਲੋ ਉਹ ਤਾਂ ਸਾਰਿਆਂ ਦੇ ਹੁੰਦੇ ਹੁੰਦੇ ਨੇ। ਸਮਝ ਲਓ ਕੱਲ੍ਹ ਨੂੰ ਮੈਂ ਦੁਨੀਆ 'ਤੇ ਨਹੀਂ ਰਹਿੰਦਾ ਅਤੇ ਦੋ ਘਰ ਚੱਲਦੇ ਆ, ਮਤਲਬ ਕਿ ਸਾਡੇ ਆਹ ਰੋਜ਼ਗਾਰ ਦੇ ਨਾਲ ਇਸ ਟਾਈਮ ਦੋ ਘਰ ਚੱਲਦੇ ਪਏ ਆ, ਦੋ ਵੀ ਕਿਉਂ, ਤਿੰਨ ਚੱਲਦੇ, ਚਾਰ ਚੱਲਦੇ, ਮਤਲਬ ਕਿ ਚਲੋ ਚੱਲਦੇ ਆ ਬਸ। ਮੈਂ ਚਲੋ ਦੱਸਣਾ ਨਹੀਂ ਚਾਹੁੰਦਾ ਕਿ ਲੋਕਾਂ ਨੇ ਕਹਿਣਾ ਦੱਸ ਕੇ ਕਰਦਾ, ਜੇ ਦੱਸ ਕੇ ਨਾ ਕਰੀਏ ਲੋਕਾਂ ਨੇ ਕਹਿਣਾ ਕਰਦਾ ਹੀ ਨਹੀਂ। ਆਹ ਵੀ ਚੱਕਰ ਬਹੁਤ ਤਗੜਾ ਆ। ਚਲੋ ਵਧੀਆ ਆ, ਘਰ ਚੱਲਣੇ ਚਾਹੀਦੇ ਆ ਨਾ। ਅਤੇ ਸਮਝ ਲਓ ਇਸ ਦੁਨੀਆ 'ਤੇ ਮੈਂ ਨਹੀਂ ਰਹਿੰਦਾ, ਕੱਲ੍ਹ ਨੂੰ ਸਾਡਾ ਜਿਹੜਾ ਰੋਜ਼ਗਾਰ ਉਹ ਤਾਂ ਯਾਰ ਇੰਸਟਾਗ੍ਰਾਮ ਹੀ ਨਾ, ਵਲੋਗ ਹੀ ਆ। ਕੱਲ੍ਹ ਨੂੰ ਕਿਤੇ ਹੈ ਨਾ ਤਾਣੇ ਨੇ ਮਹੀਨੇ ਕੁ ਦੋ ਮਹੀਨੇ ਬਾਅਦ ਵਲੋਗ ਸ਼ੁਰੂ ਕਰ ਲਏ ਜਾਂ ਇੰਸਟਾਗ੍ਰਾਮ 'ਤੇ ਰੀਲ ਪਾਤੀ, ਲੋਕਾਂ ਨੇ ਉਹਨੂੰ ਟੌਂਟ ਮਾਰ ਮਾਰ ਹੀ ਮਾਰ ਦੇਣਾ ਨਾ। ਅਤੇ ਮਤਲਬ ਕਿ ਇਹ ਚੀਜ਼ਾਂ ਆਪਣੇ ਜ਼ਿਹਨ ਦੇ ਵਿੱਚ ਬੈਠ ਗਈਆਂ ਆ ਕਿ ਆਹ ਚੀਜ਼ਾਂ ਬਹੁਤ ਵੱਡੀਆਂ ਨਾ, ਕਿਸੇ ਨੂੰ ਨਹੀਂ ਲੱਗਦੀਆਂ, ਜਿਹੜੇ ਕਮੈਂਟ ਕਰਦੇ ਆ ਉਹਨਾਂ ਨੂੰ ਤਾਂ ਬਿਲਕੁਲ ਨਹੀਂ ਲੱਗਣੀਆਂ ਨਾ ਕਿ ਹਾਂ ਆਪਾਂ ਕੋਈ ਗਾਲ ਕਮੈਂਟ ਕਰਦੇ ਹਾਂ ਜਾਂ ਕੁਛ ਮਾੜੀ ਚੀਜ਼ ਕਮੈਂਟ ਕਰਦੇ ਹਾਂ। ਉਹ ਮਾੜੀ ਚੀਜ਼ਾਂ ਕਰਦੇ ਕਿਉਂ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਪਤਾ ਨਹੀਂ ਕਾ ਕੀ ਮਤਲਬ ਕਿ ਚਲੋ ਆਪਾਂ ਜੇ ਗਲਤੀ ਕਰਦੇ ਹੋਈਏ ਫੇਰ ਤਾਂ ਮੰਨੀਏ ਵੀ ਹੈ ਨਾ, ਚਲੋ ਜੇ ਗਲਤੀ ਹੁੰਦੀ ਵੀ ਆ ਤਾਂ ਆਪਾਂ ਜਾਣ ਕੇ ਨਹੀਂ ਕਰਦੇ ਪਏ ਕਿ ਹਾਂ ਵੀ ਫੇਮ ਲਈ ਕੋਈ ਚੀਜ਼ ਕੀਤੀ ਹੋਵੇ ਜਾਂ ਕੁਛ। ਜਿੱਦਾਂ ਜਿੱਦਾਂ ਮੈਂ ਦੁਨੀਆ ਨਾਲ ਵਿਚਰੀ ਜਾਂਦਾ ਮੈਨੂੰ ਅਕਲ ਆਈ ਜਾਂਦੀ ਵੀ ਅਤੇ ਆਪਾਂ ਸੁਧਰੀ ਜਾਂਦੇ ਪਏ ਹਾਂ, ਬਹੁਤ ਸੁਧਰ ਗਏ ਹਾਂ। ਅਤੇ ਉਹ ਵਧੀਆ ਗੱਲ ਆ ਮੇਰੇ ਲਈ ਵੀ ਹੈ ਨਾ, ਮੇਰੇ ਘਰ ਦੇ ਲਈ ਵੀ, ਮੇਰੇ ਪਰਿਵਾਰ ਲਈ, ਮੇਰੇ ਸਾਰਿਆਂ ਲਈ ਹੈ ਨਾ। ਸਾਫ਼ ਸੁਥਰੀ ਜਿਹੀ ਜ਼ਿੰਦਗੀ ਜੀਂਦੇ ਪਏ, ਓਕੇ ਆ। ਪਰ ਜਾਣ ਤੋਂ ਬਾਅਦ ਨਾ, ਮੇਰੇ ਜਾਣ ਤੋਂ ਬਾਅਦ ਜੇ ਉਹਨੇ ਹੁਣ ਆਪਣਾ ਘਰ ਤਾਂ ਚਲਾਉਣਾ ਯਾਰ, ਹਰੇਕ ਨੇ ਚਲਾਉਣਾ ਨਾ, ਉਹਨੇ ਹਲੇ ਆਪਣਾ ਘਰ ਬਣਾਉਣਾ ਆ, ਵਿਆਹ ਕੀਤਾ ਕੁੜੀ ਨੇ। ਮੈਂ ਕਹਿੰਦਾ ਮੈਂ ਟੱਚ ਵੁੱਡ ਆ, ਕਰਮ ਵਾਲੇ ਆ ਕਿ ਮੈਨੂੰ ਤਾਣੇ ਵਰਗੀ ਕੁੜੀ ਮਿਲੀ ਆ। ਕਿ ਕੋਈ ਬੰਦਾ, ਕੋਈ ਕੁੜੀ, ਕੋਈ ਮੁੰਡਾ ਆਪਣੇ ਘਰ ਪ੍ਰਤੀ ਇੰਨਾ ਸੋਚਦਾ ਨਹੀਂ ਹੁੰਦਾ, ਸੋਚਦੇ ਸਾਰੇ ਸੋਚਦੇ ਆ ਚਲੋ, ਪਰ ਮੋਹਾਲੀ ਆ ਕੇ ਬਹੁਤ ਫਰਕ ਪੈ ਜਾਂਦਾ ਜਾਂ ਜਦੋਂ ਆਪਣਾ ਸਰਕਲ ਚੇਂਜ ਹੁੰਦਾ ਨਾ, ਤਾਂ ਕਈ ਇਹੀ ਸੋਚਦੇ ਆ। ਮੈਂ ਇੱਥੇ ਕਈ ਬੰਦੇ ਦੇਖੇ ਹੋਏ ਆ, ਕਈ ਕੁੜੀਆਂ ਦੇਖੀਆਂ ਹੋਈਆਂ ਕਿ ਨਹੀਂ ਨਹੀਂ ਕੋਈ ਨਹੀਂ ਆਪਾਂ ਆਪਣੇ ਜੋਗਾ ਕਰਦੇ ਪਏ, ਘਰ ਦੇ ਕਰੀ ਜਾਂਦੇ, ਪਰ ਪਰ ਉਹਦੀ ਸੋਚ ਇਹ ਆ, ਉਹਨੇ ਵਿਆਹ ਆਪਣੇ ਸਿਰ 'ਤੇ ਕੀਤਾ ਹੈ ਨਾ, ਗੱਡੀ ਲੈ ਕੇ ਦਿੱਤੀ ਘਰੇ, ਭਰਾ ਨੂੰ ਸਟੈਂਡ ਕੀਤਾ, ਠੀਕ ਆ, ਮੈਨੂੰ ਸਟੈਂਡ ਕੀਤਾ, ਅਤੇ ਹੁਣ ਘਰ ਬਣਾਉਣਾ ਉੱਪਰ, ਕਿਉਂਕਿ ਘਰ ਦੇ ਵਿੱਚ ਸਿਰਫ ਇੱਕ ਹੀ ਕਮਰਾ। ਉਹ ਮਤਲਬ ਕਿ ਸੋਚ ਵਧੀਆ ਸੋਚ ਆ। ਚਲੋ ਟੱਚ ਵੁੱਡ ਆ, ਰੱਬ ਹਰੇਕ ਨੂੰ ਇੱਦਾਂ ਦੀ ਕੁੜੀ ਦੇਵੇ, ਹਰੇਕ ਨੂੰ ਇੱਦਾਂ ਦੀ ਧੀ ਦੇਵੇ ਮਾਪਿਆਂ ਨੂੰ ਕਿ ਉਹ ਸੋਚਦੀ ਹੈ ਨਾ। ਚਲੋ ਗਲਤੀਆਂ ਹੁੰਦੀਆਂ ਰਹਿੰਦੀਆਂ, ਉਹ ਤਾਂ ਕੋਈ ਵੱਡੀ ਗੱਲ ਨਹੀਂ, ਪਰ ਗਲਤੀਆਂ ਨੂੰ ਮਾਫ ਕਰਨਾ ਸਿੱਖੋ ਯਾਰ। ਜਦ ਤੱਕ ਆਪਾਂ ਹੈ ਨਾ ਇੱਕ ਦੂਜੇ ਨਾਲ ਰਲ ਕੇ ਖੜਾਂਗੇ ਨਹੀਂ, ਗਲਤੀਆਂ ਦਾ ਅਹਿਸਾਸ ਨਹੀਂ ਹੋਊਗਾ। ਗਲਤੀਆਂ ਵੀ ਹੈ ਨਾ, ਮੈਂ ਮੇਰਾ ਮੰਨਣਾ ਇਹ ਹੈ ਕਿ ਗਲਤੀਆਂ ਵੀ ਉਦੋਂ ਹੀ ਹੁੰਦੀਆਂ ਜਦੋਂ ਆਪਾਂ ਗਲਤੀਆਂ ਨੂੰ ਬੜਾਵਾ ਦਿੰਦੇ ਹਾਂ। ਜਿੱਦਾਂ ਕਿ ਕੋਈ ਵੀ ਲਾ ਲਓ ਤੁਸੀਂ, ਤੁਹਾਨੂੰ ਲੱਗਦਾ ਕਿ ਗਲਤ ਵੀਡੀਓ ਸ਼ੋਅ ਹੁੰਦੀ ਆ, ਉਹ ਜੇ ਆਪਾਂ ਦੇਖਾਂਗੇ ਨਹੀਂ, ਲਾਈਕ ਨਹੀਂ ਕਰਾਂਗੇ, ਉਹ ਅਗਲੀ ਦੀ ਉਹ ਚੀਜ਼ ਕਰੂਗਾ ਹੀ ਨਹੀਂ। ਕਿਉਂਕਿ ਇਹ ਜੋ ਵੀ ਚੀਜ਼ਾਂ ਸਭ ਕੁਛ ਕਰਦੇ ਆ ਫੇਮ ਅਤੇ ਪੈਸੇ ਲਈ ਹੈ ਨਾ, ਘੁੰਮ ਫਿਰ ਕੇ ਯਾਰ ਪੈਸਾ ਹੀ ਆ। ਯੂਟਿਊਬ 'ਤੇ ਤੁਸੀਂ ਚੱਲ ਜਾਓ ਹੈ ਨਾ, ਅਸੀਂ ਵਲੋਗ ਵਲੋਗਿੰਗ ਕਰਦੇ, ਹੁਣ ਮੈਂ ਵਲੋਗ ਪਾਉਣਾ ਆ, ਇਹ ਤੋਂ ਪੈਸੇ ਆਉਣੇ। ਪਰ ਆਪਣੀ ਇੱਕ ਚੰਗੀ ਸੋਚ ਆ ਕਿ ਜਿਹੜੀ ਆ ਵਲੋਗਿੰਗ ਦੀ ਇਨਕਮ ਆਪਾਂ ਕਿਸੇ ਚੰਗੇ ਪਾਸੇ ਲਾਉਣੀ ਆ ਅਤੇ ਆਪਾਂ ਲਾਈ ਜਾਂਦੇ ਪਏ ਨਾ।
ਹੁਣ ਪਰਸੋਂ ਨੂੰ ਤਾਣਾ ਜਨਮ ਦਿਨ ਆ, ਇਹਦੇ ਵਿੱਚੋਂ ਆਪਾਂ ਕਢਾਉਣੇ ਆ ਪੈਸੇ, ਕਢਾਈ ਹੋਏ ਆ, ਕਢਾਉਣੇ ਕਾਹਦੇ ਆ, ਤੇ ਆਪਾਂ ਉਹਦਾ ਵੀ ਬਲੌਗ ਪਾਉਣਾ ਪਾਉਣਾ ਕਿਉਂਕਿ ਤੁਹਾਡੀ ਆ ਇਹ, ਤੁਹਾਡੀ ਕਮਾਈ ਆ, ਤੁਸੀਂ ਵਲੋਗ ਦੇਖਦੇ ਪਏ ਆ ਤਾਂ ਵਲੋਗ ਚੱਲਦੇ ਪਏ ਆ। ਤੇ ਸਮਝ ਲਓ ਕਿ ਸਾਰਿਆਂ ਦੇ ਹਿੱਸੇ ਦਾ ਦਸਵੰਧ ਆ ਉਹ, ਕਿ ਚਲੋ ਮੇਰਾ ਚੱਲੀ ਜਾਂਦਾ, ਇੰਸਟਾਗ੍ਰਾਮ ਤੋਂ ਚੱਲੀ ਜਾਂਦਾ ਪਿਆ, ਗਾਣੇ ਗੁਣੇ ਕਰੀ ਜਾਂਦੇ ਪਏ, ਚੱਲੀ ਜਾਂਦਾ ਮਾੜਾ ਮੋਟਾ ਨਾ ਬਾਬੇ ਦੀ ਕਿਰਪਾ ਨਾਲ। ਮੈਨੂੰ ਇਹ ਹੁੰਦਾ ਕਿ ਚੱਲ ਆਈ ਚਲਾਈ ਚੱਲੀ ਜਾਂਦੀ ਆ, ਸਿਰਾ ਹੀ ਆ, ਖਾਣੇ ਖਾਣੇ ਪੀਣੇ ਵਧੀਆ ਆ, ਉੱਠਦੇ ਆ, ਸੌਂਦੇ ਆ, ਠੀਕ ਹੈ, ਗੱਡੀ ਆ ਕੋਲ, ਸਭ ਕੁਛ ਅੱਗੇ ਨਾਲੋਂ ਤਾਂ ਵਧੀਆ ਹੋ ਗਿਆ ਨਾ, ਮਤਲਬ ਕਿ ਸੈਟਿਸਫਾਈ ਜਿਹਾ ਆ ਮੈਂ ਕਿ ਹਾਂ ਅੱਗੇ ਇਹ ਚੀਜ਼ਾਂ ਵੀ ਨਹੀਂ ਸੀ। ਸੋ ਜਦੋਂ ਉਹਨੇ ਮਤਲਬ ਕਿ ਮੇਰੇ ਜਾਣ ਤੋਂ ਬਾਅਦ ਰੀਲਾਂ ਰੂਲਾਂ ਪਾਉਣੀਆਂ ਆ, ਤਾਂ ਲੋਕਾਂ ਨੇ ਹੈ ਨਾ ਉਹਨੂੰ ਕਮੈਂਟ ਕਰਨੇ ਆ, ਜੋ ਕਿ ਅੱਜ ਕੱਲ੍ਹ ਹੁੰਦਾ ਆ ਨਾ। ਕਈ ਬੰਦੇ ਮੈਂ ਦੇਖਦਾ ਕਈਆਂ ਨੇ ਇਹ ਹਾਦਸੇ ਹੋ ਚੁੱਕੇ ਆ, ਹਰੇਕ ਨਾਲ ਹੋ ਹਰੇਕ ਨਾਲ ਹੋ ਸਕਦਾ ਇਹ ਚੀਜ਼ ਨਾ। ਆਪਾਂ ਕਿਹੜਾ ਅਮਰ ਆ ਕਿ ਹਾਂ ਜੀਣਾ ਹੀ ਜੀਣਾ ਆ, ਕਿ ਇੱਦਾਂ ਨਹੀਂ ਗੱਲ ਹੈਗੀ ਕਿ ਮੌਤ ਤੋਂ ਡਰਦਾ। ਗੱਲ ਇਹ ਹੈ ਕਿ ਰਿਐਲਿਟੀ ਹੈ ਕਿ ਹਾਂ ਇੱਦਾਂ ਹੋਣਾ ਹੀ ਹੋਣਾ, ਇਹ ਅੱਜ ਆਉਣੀ ਹੈ ਕੱਲ੍ਹ ਵੀ ਆ ਜਾਵੇ, ਕੋਈ ਚੱਕਰ ਨਹੀਂ ਹੈਗਾ ਇੱਦਾਂ ਦਾ। ਜਦੋਂ ਇਹ ਚੀਜ਼ ਹੋਣੀ ਆ ਉਦੋਂ ਦੁੱਖ ਬੜਾ ਲੱਗਣਾ ਹੈ ਨਾ, ਚਾਹੇ ਉੱਤੋਂ ਦੇਖਦੇ ਹੋਈਏ ਕਿ ਨਹੀਂ ਦੇਖਦੇ ਹੋਈਏ, ਜਾਂ ਸਭ ਕੁਝ ਚੰਗਾ ਕਰਕੇ ਵੀ ਮੁੜ ਕੇ ਖਿਰ ਸਿਰ ਦੇ ਵਿੱਚ ਹੈ ਨਾ ਖੇਹੀ ਪੈਂਦੀ ਹੈ ਨਾ, ਸਵਾਹ ਹੀ ਪੈਣੀ ਹੈ। ਉਹਨੇ ਕਰਨਾ ਤਾਂ ਵਿਚਾਰੇ ਨੇ ਆਪਣੇ ਘਰ ਲਈ ਹੈ ਨਾ, ਦੋ ਘਰ ਹੋਣੇ ਆ, ਇੱਕ ਇੱਧਰਲਾ ਘਰ ਇੱਕ ਉੱਧਰਲਾ ਘਰ, ਦੋਵਾਂ ਘਰਦਿਆਂ ਦੇ ਮੈਂਬਰਾਂ ਲਈ ਕਰਨਾ ਆ ਅਤੇ ਉਹਨੂੰ ਕਰਨਾ ਹੀ ਪੈਣਾ। ਅਤੇ ਸਾਰੇ ਜਣੇ ਇਸ ਚੀਜ਼ ਦਾ ਖਿਆਲ ਰੱਖਿਓ ਅਤੇ ਮਤਲਬ ਕਿ ਖਿਆਲ ਰੱਖਿਆ ਕਰੋ ਕਿ ਕਿਸੇ ਦਾ ਦਿਲ ਨਾ ਦੁਖੇ। ਸਭ ਤੋਂ ਵੱਡਾ ਪਾਪ ਹੈ ਨਾ ਦਿਲ ਦੁਖਾਉਣਾ ਆ। ਆਪਾਂ ਕਿਸੇ ਦਾ ਦਿਲ ਨਾ ਦੁਖਾਈਏ ਤਾਂ ਵਧੀਆ ਹੈ। ਆਪਾਂ ਇੱਕ ਦੂਜੇ ਦੀਆਂ ਹੈ ਨਾ ਲੱਤਾਂ ਖਿੱਚਣੀਆਂ ਬੰਦ ਕਰੀਏ, ਸਗੋਂ ਹਰੇਕ ਨੂੰ ਸਪੋਰਟ ਕਰੀਏ। ਹੁਣ ਮੇਰੇ ਅੱਗੇ ਨਾ ਉਹ ਨੀਟੂ ਕਿਹੜਾ ਸੀ ਯਾਰ ਉਹ ਮੁੰਡਾ, ਸੋਨੂੰ ਸੀਤੋ ਵਾਲਾ ਬਾਈ ਆ, ਅਤੇ ਉਹਦੀਆਂ ਕੁਝ ਕੁ ਸਿੰਗਰਾਂ ਨੇ ਚਲੋ ਰੀਲਾਂ ਪਾਈਆਂ ਹੋਈਆਂ, ਕੁਝ ਕੁ ਇਨਫਲੂਐਂਸਰਾਂ ਨੇ ਵੀ ਪਾਈਆਂ ਹੋਈਆਂ ਆ। ਮੈਂ ਸੋਚਦਾ ਹੁੰਦਾ ਕਿ ਹਾਂ ਤੁਸੀਂ ਆਰਟਿਸਟ ਦੀ ਵੈਲਿਊ ਘੱਟ ਰਹੀ ਆ, ਤੁਸੀਂ ਜਿਹੜੇ ਜਿਨ੍ਹਾਂ ਦੇ ਅੰਦਰ ਗੁਣ ਆ ਉਹਨਾਂ ਨੂੰ ਤੁਸੀਂ ਪੁੱਛ ਨਹੀਂ ਰਹੇ ਅਤੇ ਜਿਨ੍ਹਾਂ ਦੇ ਵਿੱਚ ਗੁਣ ਨਹੀਂ ਹੈਗੇ ਉਹ ਤੁਸੀਂ ਸਟੇਜਾਂ 'ਤੇ ਚਾੜ੍ਹੇ ਹੋਏ ਆ। ਬਾਬਾ ਜੀ ਕੋਈ ਕਿਸੇ ਦੀ ਖੱਟੀ ਖੋਹ ਸਕਦਾ? ਕੋਈ ਨਹੀਂ ਖੋਹ ਸਕਦਾ। ਜੇ ਨੀਟੂ ਸੋਨੂੰ ਸੀਤੋਂ ਵਾਲਾ ਕਿਸੇ ਦੀ ਕਲਮ, ਕਿਸੇ ਦੀ ਕਲਾ ਖੋਹ ਸਕਦਾ, ਮੈਂ ਇਹ ਚੀਜ਼ ਨਹੀਂ ਮੰਨਦਾ। ਇਹ ਦਿਲ ਦੇ ਵਹਿਮ ਆ। ਕਦੇ ਕਦੇ ਆਪਾਂ ਕਹਿ ਦਿੰਦੇ ਹਾਂ ਨਾ ਯਾਰ ਗਰੀਬ ਬੰਦੇ ਦੀ ਸਪੋਰਟ ਕਰਨੀ ਚਾਹੀਦੀ ਆ, ਅਤੇ ਜਦੋਂ ਗਰੀਬ ਬੰਦਾ ਵਿਚਾਰਾ ਕਿਤੇ ਨਾ ਕਿਤੇ ਅੱਗੇ ਆਉਂਦਾ ਆ ਤਾਂ ਮੁੜ ਕੇ ਫਿਰ ਆਪਾਂ ਇਹੀ ਚੀਜ਼ਾਂ ਕਰਨ ਲੱਗ ਪੈਂਦੇ ਹਾਂ ਕਿ ਉਹਦੇ ਅੰਦਰ ਟੈਲੈਂਟ ਨਹੀਂ ਹੈਗਾ, ਕਿ ਮਤਲਬ ਕਿ ਇਕੱਲੇ ਟੈਲੈਂਟ ਦੀ ਕਦਰ ਆ, ਇਕੱਲਾ ਟੈਲੈਂਟ ਹੀ ਚੱਲੇ, ਗਰੀਬ ਬੰਦਾ ਗਰੀਬ ਹੀ ਰਹੇ ਹੈ ਨਾ ਸਾਰੀ ਉਮਰ। ਗਰੀਬ ਨੂੰ ਅੱਗੇ ਆਉਣ ਦਾ ਕਦੇ ਮੌਕਾ ਨਹੀਂ ਮਿਲਣਾ ਚਾਹੀਦਾ, ਬਸ ਗਰੀਬ ਗਰੀਬ ਹੀ ਰਹੇ। ਕਿਉਂ ਨਹੀਂ ਟੈਲੈਂਟ ਹੈਗਾ ਯਾਰ? ਉਹ ਇੱਕ ਡਾਇਲੋਗ ਬੋਲਦਾ ਸਟੇਜ 'ਤੇ ਜਾ ਕੇ, ਹਾਂਜੀ ਕੀ ਹਾਲ ਚਾਲ ਆ ਦੋਸਤੋ, ਸਾਰਿਆਂ ਦੇ ਚਿਹਰੇ 'ਤੇ ਮੁਸਕਰਾਹਟ ਆ ਜਾਂਦੀ ਹੈ। ਟੈਲੈਂਟ ਹੀ ਹੈ ਯਾਰ।
ਹੁਣ ਤੁਸੀਂ ਕਹੋਗੇ ਉਹ ਕੀ ਟੈਲੈਂਟ ਨਾ। ਬਾਬਾ ਜੀ, ਕਿਸੇ ਨੂੰ ਹਸਾਉਣਾ ਵੀ ਟੈਲੈਂਟ ਹੀ ਆ। ਉਹ ਆਪਣੇ ਮਾਪਿਆਂ ਲਈ ਉਹਨੂੰ ਪੁੱਛੋ ਕੀ ਹੈ ਨਾ, ਉਹ ਆਪਣੇ ਜੋ ਮਾਪਿਆਂ ਲਈ ਕਰਦਾ ਪਿਆ, ਘਰ ਲਈ ਕਰਦਾ ਪਿਆ, ਮੈਂ ਕਹਿੰਦਾ ਉਹ ਤੋਂ ਟੈਲੈਂਟਡ ਵੱਡਾ ਹੀ ਬੰਦਾ ਹੈ ਨਹੀਂ ਕੋਈ। ਜ਼ਰੂਰੀ ਨਹੀਂ ਯਾਰ ਕਲਾ ਦੀ ਵੈਲਿਊ ਆ, ਚਲੋ ਕਦਰ ਕਰਦੇ ਹਾਂ ਆਪਾਂ ਹੈ ਨਾ, ਜਿਨ੍ਹਾਂ ਦਾ ਟੈਲੈਂਟ ਹੁੰਦਾ ਉਹਨਾਂ ਦੀ ਕਦਰ ਕਰਦੇ ਹਾਂ, ਪਰ ਜਿਨ੍ਹਾਂ ਅੰਦਰ ਟੈਲੈਂਟ ਨਹੀਂ ਹੁੰਦੇ ਹੋਏ ਵੀ ਜੇ ਕੋਈ ਅੱਗੇ ਆਉਂਦਾ ਪਿਆ ਯਾਰ ਆਉਣ ਦੋ, ਆਪਣਾ ਕੀ ਜਾਂਦਾ ਪਿਆ ਨਾ। ਨਾਲ ਆਪਾਂ ਕਹਿ ਦਿੰਦੇ ਹਰੇਕ ਦੇ ਨਾਲ ਖੜਿਆ ਕਰੋ ਹੈ ਨਾ, ਅਰਦਾਸ ਕਰਿਆ ਕਰੋ ਕਿ ਸਾਰਾ ਦਿਨ ਵਧੀਆ ਨਿਕਲੇ, ਇਹ ਸਾਰੇ ਆਪਣੇ ਘਰੇ ਖੁਸ਼ੀ ਰਹਿਣ। ਗੁਰੂ ਘਰ ਜਾ ਕੇ ਆਪਾਂ ਅਰਦਾਸ ਕਰਦੇ ਨਾ ਕਿ ਮੈਂ ਤਾਂ ਵੀ ਸਰਬੱਤ ਦਾ ਮੰਨ ਕੇ ਸਰਬੱਤ ਦਾ ਭਲਾ ਮੰਗ ਕੇ ਆਇਆ। ਅਤੇ ਜਦੋਂ ਗੱਲ ਆ ਜਾਂਦੀ ਇੰਸਟਾਗ੍ਰਾਮ 'ਤੇ, ਫਿਰ ਥੱਲੇ ਕਮੈਂਟ ਪਾਉਂਦੇ ਉਹ ਤੇਰੇ 'ਚ ਟੈਲੈਂਟ ਨਹੀਂ ਹੈਗਾ, ਤੂੰ ਚੱਲੀ ਜਾਂਦਾ ਸਾਲਿਆ, ਤੇਰੀ ਮਾਂ ਤੇਰੀ ਭੈਣ ਯੇ ਵੋ ਲਟਰਮ ਪਟਰਮ ਹੈ ਨਾ। ਉਹ ਚੀਜ਼ਾਂ ਆਪਾਂ ਚਲੋ ਮੈਂ ਕੌਣ ਹੁੰਦਾ ਸਮਝਾਉਣ ਵਾਲਾ, ਪਰ ਮੈਨੂੰ ਹੁੰਦਾ ਕਿ ਯਾਰ ਰਲ ਮਿਲ ਕੇ ਇਕੱਠੇ ਰਹੀਏ ਨਾ। ਪੰਜਾਬੀ ਆਪਾਂ ਨਾ, ਆਪਣਾ ਆਪਣੇ ਚਰਚੇ ਜਿਹੜੇ ਆ, ਚਰਚੇ ਨਹੀਂ ਆਪਣੇ ਕਹਿ ਲਓ, ਆਪਣੇ ਲੋਕੀ ਗੁਣ ਗੁਣ ਗਾਉਂਦੇ ਆ। ਦੇਖਦਾ ਹੁੰਦਾ ਕਿ ਹਾਂ ਵੀ ਪੰਜਾਬੀਆਂ ਨੇ ਉੱਥੇ ਹੈਲਪ ਕੀਤੀ, ਪੰਜਾਬੀ ਇੱਥੇ ਪਹੁੰਚ ਗਏ, ਪੰਜਾਬੀ ਉੱਥੇ ਪਹੁੰਚ ਗਏ। ਲੋਕੀ ਆਪਣੀ ਕਦਰ ਕਰਦੇ ਆ ਅਤੇ ਆਪਾਂ ਆਪਣਿਆਂ ਦੀ ਕਦਰ ਨਹੀਂ ਕਰਦੇ ਪਏ। ਇਹ ਬਹੁਤ ਵੱਡੀ ਗੱਲ ਹੈ ਨਾ। ਕੁਛ ਨਹੀਂ ਨਾਲ ਲੈ ਕੇ ਜਾਣਾ, ਮੈਂ ਮਹਿਸੂਸ ਕਰਦਾ ਇਹ ਚੀਜ਼ਾਂ ਕਿ ਕੁਛ ਵੀ ਨਹੀਂ ਨਾਲ ਜਾਣਾ। ਹਰੇਕ ਦੇ ਕੰਮ ਆਇਆ ਕਰੋ, ਸੁੱਖ ਦੁੱਖ ਦੇ ਸਾਂਝੇ ਬਣੋ ਹਰੇਕ ਦੇ। ਜੇ ਕੋਈ ਉੱਪਰ ਨੂੰ ਜਾਂਦਾ ਆ, ਗਰੀਬ ਬੰਦਾ, ਅਮੀਰ ਬੰਦਾ, ਹਰੇਕ ਨੇ ਯਾਰ ਆਪਣੀ ਖੱਟੀ ਖਾਣੀ ਆ। ਆਪਾਂ ਕਿਸੇ ਦਾ ਖੋਹ ਕੇ ਨਹੀਂ ਖਾ ਸਕਦੇ, ਆਪਾਂ ਕਿਸੇ ਕੋਈ ਕਿਸੇ ਦਾ ਖੋਹ ਕੇ ਨਹੀਂ ਖਾ ਸਕਦਾ। ਸੋਨੂੰ ਸੀਤੋ ਵਾਲਾ ਬਾਈ ਕਿਸੇ ਦੀ ਕਲਮ, ਕਿਸੇ ਦੀ ਕਲਾ, ਮੈਂ ਨਹੀਂ ਮੰਨਦਾ ਕਿ ਹਾਂ ਜਿਹਦੇ 'ਚ ਟੈਲੈਂਟ ਆ ਉਹ ਬੰਦਾ ਉਹਨੂੰ ਹਰਾ ਸਕਦਾ ਜਿਹਦਾ ਟੈਲੈਂਟ, ਜਿਹਤੋਂ ਟੈਲੈਂਟ ਹੈ ਨਾ। ਉਹ ਤਾਂ ਬਸ ਉਹਦਾ ਚਲ ਮਾਲਕ ਵੱਲੋਂ ਸੂਤ ਆਇਆ ਅਤੇ ਵਧੀਆ ਗੱਲ ਆ। ਮੈਂ ਕਹਿੰਦਾ ਉਹਦਾ ਇੰਨਾ ਕੁ ਸੂਤਰ ਆਵੇ ਜਿੱਦਾਂ ਹਰਮਨ ਚੀਮੇ ਬਾਈ ਦਾ ਸੂਤ ਆਇਆ, ਅਗਲਾ ਵਧੀਆ ਨਜ਼ਾਰੇ ਲੈ ਰਿਹਾ। ਗਰੀਬ ਬੰਦਾ ਅੱਗੇ ਆਉਣਾ ਚਾਹੀਦਾ ਯਾਰ, ਗਰੀਬ ਬੰਦਾ ਕਿਉਂ ਗਰੀਬ ਰਵੇ? ਹਰੇਕ ਨੂੰ ਹੱਕ ਆ ਸ਼ੌਂਕ ਪੂਰੇ ਕਰਨ ਦਾ, ਹਰੇਕ ਨੂੰ ਗਰੀਬੀ ਮਿਟਾਉਣ ਦਾ ਹੱਕ ਆ, ਹਰੇਕ ਨੂੰ ਹੈਗਾ ਕਿ ਮਾਪੇ ਖੁਸ਼ ਰਹਿਣ। ਮੇਰਾ ਬੋਲ ਹੈਗਾ ਤਾਂ ਬਹੁਤ ਕੁਝ ਦਿਲ 'ਚ, ਗੱਲਾਂ ਤਾਂ ਬਹੁਤ, ਪਰ ਗੱਲ ਇਹ ਆ ਕਿ ਚਲੋ ਲੋਕਾਂ ਨੇ ਕਹਿਣਾ ਬਾਹਲਾ ਹੀ ਸਿਆਣਾ ਬਣਦਾ ਪਿਆ। ਸਿਆਣਾ ਸੁਣਾ ਨਹੀਂ ਹੈਗਾ ਬਾਬਾ ਜੀ, ਆਪਾਂ ਬਿਲਕੁਲ ਨਹੀਂ ਸਿਆਣੇ ਹੈਗੇ, ਕੋਈ ਦੁੱਧ ਦੇ ਧੋਤੇ ਨਹੀਂ ਹੈਗੇ, ਪਰ ਸਿੱਖਦੇ ਪਏ ਆ। ਅਤੇ ਜਦ ਤੱਕ ਜ਼ਿੰਦਗੀ ਹੈ ਨਾ, ਜਦ ਤੱਕ ਸਾਹ ਹੈਗੇ ਆ ਤਾਂ ਸਿੱਖਾਂਗੇ। ਅਤੇ ਜੇ ਕੋਈ ਚੰਗੀ ਚੀਜ਼ ਕਰਦਾ ਆ, ਸਮਝ ਲਓ ਕਿ ਹੁਣ ਮੈਂ ਆ ਚਲੋ ਇੱਕ ਅੱਧੀ ਵੀਡੀਓ ਪਾ ਹੀ ਦਿੰਦੇ ਆ ਕਿ ਹੈ ਨਾ ਵੀ ਅੱਜ ਇੱਥੇ ਹੈਲਪ ਕੀਤੀ, ਫਨਾਲੇ ਦੇ ਹੈਲਪ ਕੀਤੀ। ਅਤੇ ਜੇ ਵੀਡੀਓ ਨਾ ਪਾਵਾਂ ਨਾ, ਉਹਨਾਂ ਨੇ ਕਹਿਣਾ ਸਾਲਿਆ ਤੂੰ ਕੀ ਆ, ਕਦੀ ਕਿਸੇ ਦੀ ਹੈਲਪ ਵੀ ਕਰਕੇ ਦੇਖ, ਸਕੂਨ ਮਿਲਦਾ ਯੇ ਵੋ। ਬਾਬਾ ਜੀ ਸਕੂਨ ਮਿਲਦਾ ਮੈਨੂੰ ਪਤਾ ਆ, ਕਿਉਂਕਿ ਰੱਬ ਤੋਂ ਡਰ ਕੇ ਕਹਿਣਾ, ਸ਼ਾਇਦ ਇਹਨਾਂ ਕਰਮਾਂ ਕਰਕੇ ਹੀ, ਇਹਨਾਂ ਕਰਮਾਂ ਦੀ ਖੱਟੀ ਕਰਕੇ ਹੀ ਮੈਂ ਤੱਕ ਪਹੁੰਚਿਆ ਨਾ।
ਆਪਣਾ ਅਸੂਲ ਆ ਕਿ ਹਰੇਕ ਨਾਲ ਖੜੋ। ਹੁਣ ਮੈਨੂੰ ਪਤਾ ਆ ਕਿ ਮੈਂ ਕੁਛ ਵੀ ਨਹੀਂ ਹੋਣਾ ਸੀਗਾ ਜੇ ਮੈਨੂੰ ਲਿਆਉਣ ਵਾਲੇ ਇੱਥੇ ਮੋਹਾਲੀ 'ਚ ਮੇਰੇ ਯਾਰ ਦੋਸਤ ਆ ਜਿਹੜੇ ਸੀ ਨਹੀਂ, ਉਹ ਹੈਗੇ ਆ, ਫੋਲੋਇੰਗ ਲਿਸਟ 'ਚ ਨਹੀਂ ਹੋਣਗੇ, ਦਿਲਾਂ ਦੇ ਵਿੱਚ ਹੈਗੇ ਆ। ਕਿਉਂਕਿ ਜਿਹੜੇ ਇੱਕ ਵਾਰੀ ਆਪਣੇ ਨਾਲ ਖੜ੍ਹ ਗਏ, ਆਪਾਂ ਨਹੀਂ ਕਦੇ ਯਾਦ ਭੁੱਲੀਦਾ। ਉਹ ਆਪਾਂ ਨੂੰ ਅੱਜ ਵੀ ਚੇਤੇ ਕਰ ਲੈਣ ਕਿ ਹਾਂ ਬਾਬਾ ਕੰਮ ਆ ਕੋਈ, ਆਪਾਂ ਭੱਜੇ ਜਾਵਾਂਗੇ, ਕੋਈ ਚੱਕਰ ਨਹੀਂ ਹੈਗਾ। ਇੱਥੇ ਕਿਹੜਾ ਕੁਝ ਲੈ ਕੇ ਜਾਣਾ ਨਾਲ, ਨਾ ਕੋਈ ਸਾੜਾ ਆ, ਨਾ ਕਿਸੇ ਨਾਲ ਕੋਈ ਵੈਰ ਆ, ਵਧੀਆ ਆ। ਪਰ ਜਦੋਂ ਹੈ ਨਾ ਇਹ ਚੀਜ਼ਾਂ ਸੋਚਦਾ ਕਿ ਯਾਰ ਇਹ ਬਾਅਦ 'ਚੋਂ ਹੋਣੀਆਂ ਹੋਣੀਆਂ ਨਾ, ਇਹ ਚੀਜ਼ਾਂ ਪਹਿਲਾਂ ਹੀ ਪਾ ਕੇ ਰੱਖਦੀ ਯਾਰ, ਕੋਈ ਆਵੇ ਤਕਲੀਫ ਨਾ ਆਵੇ ਬਸ ਘਰਦਿਆਂ ਨੂੰ। ਬੰਦਾ ਘਰਦਿਆਂ ਲਈ ਕਰਦਾ, ਘਰ ਦੇ ਆਪਣੇ ਲਈ ਕਰਦੇ ਆ, ਘਰਦੇ ਨੇ ਕਿਹਦੇ ਲਈ ਕਰਨਾ, ਆਪਣੇ ਲਈ ਕਰਨਾ। ਦੇ ਲਓ, ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਡੈਡੀ ਤੂੰ ਦੁਕਾਨੇ ਬਹਿੰਦਾ ਆ ਕਿ ਹੁਣ ਤਾਂ ਚਲੋ ਦੋਈ ਭਰਾ ਸੈੱਟ ਹੋ ਗਏ, ਹੁਣ ਤਾਂ ਨਹੀਂ। ਕਹਿੰਦੇ ਪੁੱਤਰਾ ਇੱਕ ਦੁੱਖ, ਇੱਕ ਦੁੱਖ ਜਿਹੜਾ ਇੱਕ ਕੋਈ ਡੈਡੀ ਨੇ ਬਿਮਾਰੀ ਕਹੀ, ਇੱਕ ਬਿਮਾਰੀ ਘਰਾਂ ਦੇ ਘਰ ਖਾਲੀ ਕਰਾ ਦਿੰਦੀ ਆ। ਇਹ ਜਿੰਨੇ ਛਿੱਲੜ ਜੋੜ ਦੂੰਗਾ ਉਨੇ ਹੀ ਘੱਟ ਆ। ਇਹ ਕੰਮ ਹੀ ਆਉਣੇ, ਕਿਸੇ ਨੇ ਕੰਮ ਨਹੀਂ ਆਉਣਾ ਮੁੜ ਕੇ ਇੱਥੇ। ਜਦੋਂ ਲੋੜ ਹੋਣੀ ਆ ਸਾਰਿਆਂ ਨੇ ਭੱਜਣਾ ਤੇਰੇ ਤੋਂ, ਸਾਰਿਆਂ ਨੇ ਕਹਿਣਾ ਛੱਡ ਓਏ ਚੱਲ ਚੱਲਦੇ ਆ, ਇਹਨੂੰ ਝੱਲਣ ਦੇ ਆਪਣਾ। ਜਿਹੜਾ ਖੜ੍ਹ ਜਾਊਗਾ ਠੀਕ ਆ, ਜਿਹੜਾ ਨਹੀਂ ਖੜ੍ਹ ਜਾਊਗਾ ਕੋਈ ਚੱਕਰ ਨਹੀਂ ਹੈਗਾ। ਪਰ ਆਪਾਂ ਖੜੀਏ ਹਰੇਕ ਨਾਲ, ਆਪਾਂ ਰਲ ਮਿਲ ਕੇ ਰਵਾਂਗੇ ਨਾ, ਮੈਂ ਕਹਿੰਦਾ ਜ਼ਿੰਦਗੀ ਬਾਗੋ ਬਾਗ ਆ। ਕੋਈ ਨਹੀਂ ਕਿਸੇ ਤੋਂ ਖੋਹ ਕੇ ਖਾ ਸਕਦਾ, ਕੋਈ ਨਹੀਂ। ਜਿੰਨੀ ਤੁਸੀਂ ਜਿਹੜੇ ਤੁਹਾਡੇ ਕਰਮ ਹੋਣਗੇ ਨਾ, ਤੁਹਾਨੂੰ ਕਰਮਾਂ 'ਚ ਮਿਲੇ ਹੀ ਜਾਣੇ ਨਾ। ਅਤੇ ਬਾਕੀ ਗੱਲਾਂ ਬਹੁਤ ਆ, ਬਸ ਮੈਨੂੰ ਇਹ ਸੀਗਾ ਕਿ ਇੱਦਾਂ ਦੀ ਕੋਈ ਚੀਜ਼ YouTube 'ਤੇ ਹੋਵੇ ਜਿਹਦੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਮੇਰੇ ਘਰਦਿਆਂ ਨੂੰ, ਮੇਰੇ ਪਰਿਵਾਰ ਪਰਿਵਾਰ ਨੂੰ ਕੋਈ ਪਰੇਸ਼ਾਨੀ ਨਾ ਆਵੇ। ਬਾਕੀ ਇਹ ਨਹੀਂ ਹੈਗਾ ਕਿ ਆਪਾਂ ਚੱਲੇ ਹਾਂ ਕਿਸੇ ਪਾਸੇ ਇੱਦਾਂ, ਹਾਲੇ ਹਾਲੇ ਪਤਾ ਨਹੀਂ ਹੁੰਦਾ ਕਿ ਟਾਈਮ ਦਾ। ਪਰ ਮੈਨੂੰ ਬਹੁਤ ਕੁਛ ਮਿਲਿਆ ਜ਼ਿੰਦਗੀ ਦੇ ਵਿੱਚੋਂ, ਬਹੁਤ ਕੁਛ ਮੈਂ ਜੋ ਸੋਚਿਆ ਵੀ ਨਹੀਂ ਸੀ ਨਾ, ਮੈਨੂੰ ਉਹ ਮਿਲਿਆ। ਮਾਲਕ ਤੋਂ ਡਰ ਕੇ ਕਹਿੰਦਾ, ਮਾੜਾ ਹੀ ਨਹੀਂ ਕਦੀ ਕੀਤਾ ਕਿਸੇ ਦਾ ਅਤੇ ਮਾੜਾ ਹੋਊਗਾ ਕਿੱਦਾਂ ਨਾ। ਚੰਗਾ ਕਰਾਂਗੇ ਤਾਂ ਚੰਗਾ ਬੀਜ ਬੀਜੂਗੇ ਤਾਂ ਚੰਗਾ ਹੀ ਹੋਊਗਾ। ਮਾੜੇ ਕਰਮ ਦਾ ਤੁਸੀਂ ਭੋਗ ਲੂੰਗੇ, ਫਲ ਭੋਗ ਲੂੰਗੇ, ਥੋੜ੍ਹੇ ਟਾਈਮ ਭੋਗ ਲੂੰਗੇ, ਪਰ ਇੱਕ ਨਾ ਇੱਕ ਦਿਨ ਉਹ ਕਿਤੇ ਨਾ ਕਿਤੇ ਨਿਕਲਦਾ ਜਾ ਕੇ ਨਾ। ਸੋ ਹਰੇਕ ਦੀ ਮਜਬੂਰੀ ਹੁੰਦੀ ਹੈ, ਮਜਬੂਰੀ ਨੂੰ ਆਪਾਂ ਸਮਝਣਾ ਸਿੱਖੀਏ। ਕਿਉਂਕਿ ਇੱਕ ਇਨਫਲੂਐਂਸਰ, ਆਰਟਿਸਟ ਕੋਈ ਵੀ ਲਾ ਲਓ, ਜਿਹੜਾ ਬੰਦਾ ਚਲੋ ਜਿਹਨੂੰ ਚਾਰ ਬੰਦੇ ਦੇਖਦੇ ਆ, ਉਹਨਾਂ ਨੂੰ ਐਂਡ ਟੂ ਡੇਟ ਕੰਮ ਕਰਨਾ ਹੀ ਪੈਣਾ ਜਦ ਤੱਕ ਸਾਹ ਆ। ਉਹ ਆਪਣੇ ਪਰਿਵਾਰ ਲਈ ਕਰਨਗੇ, ਪਰਿਵਾਰ ਦੇ ਵਿੱਚੋਂ ਮੈਂਬਰ ਘੱਟਦੇ ਜਾਣਗੇ, ਪਰ ਉਹਨਾਂ ਨੂੰ ਕਰਨਾ ਹੀ ਪੈਣਾ। ਨੋਰਮਲ ਬੰਦਾ ਵੀ ਕਰਦਾ ਹੈ। ਸਾਡੇ ਘਰ 'ਚੋਂ, ਪਰਿਵਾਰ 'ਚੋਂ ਕੋਈ ਮੈਂਬਰ ਗਿਆ ਸੀਗਾ, ਸਾਨੂੰ ਦਸ ਦਿਨਾਂ ਬਾਅਦ ਦੁਕਾਨ ਖੋਲ੍ਹਣੀ ਪੈ ਗਈ। ਬਾਪੂ ਕਹਿੰਦਾ ਪੁੱਤ ਉਹਨੇ ਤਾਂ ਜਾਣਾ ਹੀ ਆ ਅਤੇ ਆਪਾਂ ਅੱਗੋਂ ਕਿੱਦਾਂ ਗੁਜ਼ਾਰਾ ਕਰਨਾ ਨਾ। ਉਹ ਤਾਂ ਚਲੋ ਕਰਮਾਂ ਦੀ ਖੇਡ, ਅਗਲਾ ਚੱਲ ਗਿਆ ਹੈਗਾ, ਹਾਲੇ ਵੀ ਦਿਲਾਂ ਦੇ ਵਿੱਚ ਹੈਗਾ ਆ ਦੁੱਖ ਆ ਕਿ ਹਾਂ ਕਿਉਂ ਗਿਆ, ਪਰ ਰੋਕ ਨਹੀਂ ਸਕਦਾ ਨਾ। ਇਹ ਉੱਦਾਂ ਦੀ ਇਹ ਉੱਦਾਂ ਦੀ ਹੋਣੀ ਆ ਜਿਹਨੂੰ ਕੋਈ ਟਾਲ ਨਹੀਂ ਸਕਦਾ।
ਸੋ ਆਪਣਿਆਂ ਦਾ, ਆਪਣੇ ਯਾਰਾਂ ਦੋਸਤਾਂ ਦਾ, ਆਪਣੇ ਘਰਦਿਆਂ ਦਾ ਖਿਆਲ ਰੱਖਿਆ ਕਰੋ। ਅਤੇ ਬਾਕੀ ਲੋਕੀ ਅੱਜ ਕੱਲ੍ਹ ਮਦਦ ਘੱਟ ਕਰਦੇ ਆ ਅਤੇ ਸਵਾਦ ਜ਼ਿਆਦਾ ਲੈਂਦੇ ਆ। ਇੰਸਟਾਗ੍ਰਾਮ 'ਤੇ, ਸਨੈਪਚੈਟ 'ਤੇ, ਯੂਟਿਊਬ 'ਤੇ ਰੀਲਾਂ ਪਾਉਣਗੇ ਕਿ ਬਾਈ ਟੈਲੈਂਟ ਰੁਲਦਾ ਫਿਰਦਾ ਆ ਅਤੇ ਨੌ ਸੁ ਨੌ ਸਿੱਖੀਏ ਤੁਸੀਂ ਸਟੇਜਾਂ 'ਤੇ ਚਾੜ੍ਹੇ ਹੋਏ ਆ, ਠੀਕ ਆ, ਫਿਲਮਾਂ 'ਚ ਲਈ ਜਾਂਦੇ ਪਏ ਆ। ਬਾਬਾ ਜੀ ਅਗਲਿਆਂ ਦੇ ਕਰਮ ਹੈ ਨਾ, ਅਗਲਿਆਂ ਨੂੰ ਮਿਲੀ ਜਾਂਦਾ ਪਿਆ। ਗਰੀਬੀ 'ਚੋਂ ਉੱਠੇ, ਅੱਜ ਚਾਰ ਛਿੱਲੜ ਜੋੜ ਲੈਣਗੇ ਤਾਂ ਆਪਣਾ ਕੁਛ ਨਹੀਂ ਘਸਦਾ ਪਿਆ। ਤੁਸੀਂ ਕਿਹੜਾ ਭਾਜੀ ਪੱਲਿਓਂ ਦਿੰਦੇ ਪਏ, ਜੇਬਾਂ 'ਚ ਥੋੜ੍ਹਾ ਦਿੰਦੇ ਪਏ ਉਹਨਾਂ ਨੂੰ, ਮਾਲਕ ਦਿੰਦਾ ਪਿਆ। ਜਿਹੜੇ ਉਹਨਾਂ ਨੂੰ ਦੇਖਦੇ ਪਏ ਉਹ ਦੇ ਰਹੇ ਉਹਨਾਂ ਨੂੰ। ਉਹ ਰੱਬ ਰੂਪੀ ਬਣ ਕੇ ਉਹਨਾਂ ਸਾਹਮਣੇ ਆਏ ਆ ਕਿ ਉਹਨਾਂ ਨੂੰ ਉਹਨਾਂ 'ਚ ਕੁਛ ਦਿਖਦਾ ਪਿਆ ਨਾ, ਚਾਹੇ ਉਹ ਹਾਸਾ ਉਹਨਾਂ ਦਾ ਬਣਦਾ ਪਿਆ, ਮਜ਼ਾਕ ਉੱਡਦਾ ਪਿਆ, ਪਰ ਅਗਲਿਆਂ ਦੇ ਘਰ ਚੱਲਦੇ ਪਏ ਆ। ਮੈਂ ਕਹਿੰਦਾ ਸਦਾ ਬਹਾਰ ਘਰ ਚੱਲਦੇ ਰਹਿਣ ਅਗਲਿਆਂ ਦੇ। ਅਤੇ ਗੱਲ ਕਰਦੇ ਕਿ ਟੈਲੈਂਟ ਦੀ, ਜੇ ਕਿਸੇ 'ਚ ਟੈਲੈਂਟ ਕਿਸੇ 'ਚ ਟੈਲੈਂਟ ਤੁਸੀਂ ਕਹਿੰਦੇ ਹੈਗਾ ਆ, ਕਹਿੰਦੇ ਮੈਨੂੰ ਲੱਖਾਂ ਦੇ ਮੈਸੇਜ ਆਉਂਦੇ ਆ, ਹਜ਼ਾਰਾਂ ਨੰਬਰਾਂ ਦੇ ਮੈਂ ਹਜ਼ਾਰਾਂ ਦੇ ਫੋਨਾਂ ਨੰਬਰ ਮੇਰੇ ਤੋਂ ਹੈਗੇ ਆ ਟੈਲੈਂਟਾਂ ਦੇ, ਮੈਂ ਕਿ ਜਿਨ੍ਹਾਂ ਤੋਂ ਟੈਲੈਂਟ ਆ ਉਹ ਰੁਲਦਾ ਫਿਰਦਾ। ਬਾਬਾ ਫਿਰ ਤੁਸੀਂ ਰਲ ਮਿਲ ਕੇ ਉਹਨਾਂ ਦੀ ਮਦਦ ਕਰੋ। ਤੁਸੀਂ ਕਾਹਤੇ ਰੀਲਾਂ ਪਾਉਣ ਲੱਗੇ ਆ ਯੂਟਿਊਬ 'ਤੇ, ਸਨੈਪਚੈਟਾਂ 'ਤੇ ਜਾ ਕੇ ਰੀਲਾਂ ਪਾਉਣ ਲੱਗੇ ਆ ਕਿ ਟੈਲੈਂਟ ਦੀ ਕਦਰ ਨਹੀਂ ਹੈਗੀ। ਯਾਰ ਹਰੇਕ ਨੇ ਆਪਣੀ ਖੱਟੀ ਖਾਣੀ ਹੈ, ਜੇ ਉਹਦੇ ਵਿੱਚ ਟੈਲੈਂਟ ਹੋਊਗਾ ਬੰਦੇ ਦੇ ਵਿੱਚ, ਮੇਰੀ ਕੀ ਜ਼ਰੂਰਤ ਆ ਕਿ ਉਹ ਅੱਗੇ ਨਾ ਆ ਸਕੇ? ਕਿਸੇ ਦੀ ਕੀ ਜ਼ਰੂਰਤ ਆ, ਮੈਂ ਤਾਂ ਕੌਣ ਹੁੰਦਾ ਜੇ ਉਹਨੇ ਅੱਗੇ ਆਉਣਾ। ਰੀਲਾਂ ਪਾਉਣ ਨਾਲੋਂ ਵਧੀਆ ਪੰਜ ਦਸ ਹਜ਼ਾਰ ਰੁਪਏ ਦੇ ਕੇ ਅਗਲੇ ਦੀ ਮਦਦ ਕਰੋ। ਪੰਜ ਦਸ ਹਜ਼ਾਰ ਰੁਪਏ ਤੂੰ ਦਊਂਗਾ, ਪੰਜ ਹਜ਼ਾਰ ਦਸ ਹਜ਼ਾਰ ਰੁਪਏ ਮੈਨੂੰ ਕਹਦੇ, ਪੰਜ ਦਸ ਹਜ਼ਾਰ ਰੁਪਏ ਮੈਂ ਕਿਸੇ ਨੂੰ ਕਹਿ ਦੂੰ, ਹੋਰ ਕਿਸੇ ਨੂੰ ਕਹਿ ਦੂੰਗਾ, ਕਹਿ ਕਿਉਂਕਿ ਸਾਰੇ ਜਾਣੇ, ਜੇ ਤੂੰ ਵੀ ਆਪਣੇ ਪੰਜ ਸੱਤ ਯਾਰ ਦੋਸਤਾਂ ਨੂੰ ਕਹੂੰਗਾ, ਕਿਉਂ ਨਹੀਂ ਕਰਦੇ, ਸਾਰੇ ਕਰਦੇ। ਜੇ ਟੈਲੈਂਟ ਹੈਗਾ, ਜੇ ਤੁਸੀਂ ਕਹਿ ਰਹੇ ਆ ਕਿ ਟੈਲੈਂਟ ਰੁਲਦਾ ਫਿਰਦਾ, ਅਗਲੇ ਦੀ ਮਦਦ ਕਰੋ ਰੀਲਾਂ ਪਾਉਣ ਦੀ ਬਜਾਏ, ਨਾਲ ਅਗਲਿਆਂ ਦੇ ਕੰਮ ਆਵੇ, ਹੈ ਨਾ। ਸੋ ਹਰੇਕ ਨੇ ਆਪਣੀ ਖੱਟੀ ਖਾਣੀ ਆ, ਕਿਸੇ ਨੂੰ ਨਿੰਦਿਆ ਨਾ ਕਰੋ ਕਿ ਕੋਈ ਚੱਲਦਾ ਪਿਆ ਆ, ਕੋਈ ਆਪਣਾ ਬਿਨਾਂ ਟੈਲੈਂਟ ਤੋਂ ਵੀ ਚੱਲਦਾ ਪਿਆ, ਅਗਲੇ ਦੇ ਕਰਮ ਆ ਉਹ ਅਤੇ ਅਗਲੇ ਨੂੰ ਮਿਲਣਾ ਮਿਲਣਾ। ਬਾਬਾ ਜੀ ਰੀਲਾਂ ਪਾਉਣ ਨਾਲ ਨਹੀਂ ਆਪਾਂ ਖੋਲ੍ਹ ਸਕਦੇ ਕਿਸੇ ਦੇ ਕਰਮ। ਪਾ ਲਓ ਜਿੰਨੀਆਂ ਰੀਲਾਂ ਪਾਉਣੀਆਂ, ਕੋਈ ਚੱਕਰ ਨਹੀਂ ਹੈਗਾ। ਮੈਂ ਤਾਂ ਇਹੀ ਕਹਿੰਦਾ ਬਸ ਜੇ ਆਪਾਂ ਰਲ ਮਿਲ ਕੇ ਰਵਾਂਗੇ ਨਾ ਯਾਰ, ਏਕਾ ਏਕਾ ਬਹੁਤ ਜ਼ਰੂਰੀ ਹੈ। ਆਪਾਂ ਕਹਿ ਨਹੀਂ ਦੇਣਾ ਏਕਾ ਨਹੀਂ ਹੈਗਾ ਅੱਜ ਕੱਲ੍ਹ। ਜਦੋਂ ਏਕਾ ਨਹੀਂ ਹੋਊਗਾ, ਬਾਹਰਲੇ ਬੰਦੇ ਆਪਣੇ 'ਤੇ ਚੜ੍ਹ ਕੇ ਆਉਣਗੇ ਅਤੇ ਆਪਾਂ ਕੀ ਕਰ ਲਵਾਂਗੇ। ਪੰਜਾਬੀਆਂ ਨੂੰ ਏਕਾ ਬਣਾ ਕੇ ਰੱਖਣਾ ਚਾਹੀਦਾ, ਇਕੱਠੇ ਰਿਹਾ ਕਰੋ ਇਕੱਠੇ। ਬਹੁਤ ਛੋਟੀ ਜ਼ਿੰਦਗੀ ਆ, ਘੈਂਟ ਹੈ ਨਾਲ। ਇਹ ਨਹੀਂ ਕਿ ਜੇ ਗਰੀਬੀ ਆ ਅਤੇ ਉਹ ਜ਼ਿੰਦਗੀ ਘੈਂਟ ਨਹੀਂ ਹੈਗੀ। ਦੋ ਅੱਖਾਂ ਹੈਗੀਆਂ, ਦੋ ਲੱਤਾਂ ਹੈਗੀਆਂ, ਕੰਨ ਹੈਗੇ ਆ, ਸਭ ਕੁਝ ਦੇਖ ਰਹੇ ਆ। ਸ਼ੁਕਰ ਕਰੋ ਆ ਗਏ ਆ, ਜ਼ਿੰਦਗੀ ਮਿਲ ਗਈ ਹੈ, ਜੀ ਰਹੇ ਹਾਂ। ਜਦੋਂ ਗਰੀਬੀ ਸੀ ਉਦੋਂ ਵੀ ਜੀ ਰਹੇ ਹਾਂ, ਹੁਣ ਚਾਰ ਛਿੱਲੜ ਹੈ, ਹੁਣ ਵੀ ਜੀ ਰਹੇ ਹਾਂ। ਬਸ ਇੰਨਾ ਹੈ ਕਿ ਆਪਣੇ ਆਪ ਨੂੰ ਸੁਧਾਰ ਰਹੇ ਹੁਣ, ਕਿ ਜੋ ਗਲਤੀਆਂ ਕੀਤੀਆਂ ਸੀ ਆਪਾਂ ਸੁਧਾਰ ਲਈਏ ਤਾਂ ਵਧੀਆ ਨਾ, ਆਪਣੇ ਕੰਮ ਆਉਣਗੀਆਂ।
ਚਲੋ ਬਾਕੀ ਕਿਸੇ ਨਾਲ ਕੋਈ ਬੈਰ ਨਹੀਂ, ਕਿਸੇ ਨਾਲ ਕੋਈ ਹੇਟ ਨਹੀਂ, ਸਾਰਿਆਂ ਨਾਲ ਪਿਆਰ ਆ। ਆਪਣਾ ਲਵ you ਹੀ ਆ ਸਾਰਿਆਂ ਨੂੰ। ਖੁਸ਼ ਰਿਹਾ ਕਰੋ, ਨਾਲ ਦੇ ਤਗੜੇ ਰੱਖਿਆ ਕਰੋ। ਚਲੋ ਠੀਕ ਹੈ ਜੀ।